ਗਾਵਹਿ ਸਾਚੇ ਭਾਵਹਿ। ਜਿਹੜੇ ਸੱਚੇ ਵਾਹਿਗੁਰੂ ਨੂੰ ਭਾਉਂਦੇ ਹਨ, ਉਹਨਾਂ ਦੇ ਅੰਦਰ ਆਪਣੇ ਆਪ ਗੁਣਾਂ ਦੀ ਇੱਕ ਖਾਸ ਤਰ੍ਹਾਂ ਦੀ ਧਾਰਾ ਚੱਲ ਪੈਂਦੀ ਗਾਉਣ ਦੀ, ਉਸਤਤ ਦੀ। ਆਪਣੇ ਆਪ ਹੀ ਨਾਮ ਅਜਪਾ ਜਾਪ ਚੱਲਦਾ ਰਹਿੰਦਾ। ਤੁਝ ਤੇ ਉਪਜਹਿ ਤੁਝ ਮਾਹੇ ਸਮਾਵਹਿ। ਉਹ ਜਿਹੜੇ ਗੁਰਮੁਖ ਸਨ, ਉਹ ਤੇਰੇ ਵਿੱਚੋਂ ਹੀ ਪੈਦਾ ਹੋਏ ਸੀ ਔਰ ਤੇਰੇ ਵਿੱਚ ਹੀ ਸਮਾ ਜਾਂਦੇ ਨੇ ਸ਼ਬਦ ਰੂਪ ਦੇ ਅੰਦਰ। ਨਾਨਕ ਸਾਚ ਕਹੈ ਬੇਨੰਤੀ ਮਿਲ ਸਾਚੇ ਸੁਖ ਪਾਏਂਦਾ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ ਕਿ ਇਹ ਇੱਕ ਅਟਲ ਸਚਾਈ ਹੈ, ਬੇਨਤੀ ਦੇ ਰੂਪ ਵਿੱਚ ਕਹਿ ਰਹੇ ਹਨ। ਇਸ ਤਰ੍ਹਾਂ ਸੱਚੇ ਨੂੰ ਮਿਲ ਕੇ ਸੁਖ ਪਾਈ ਦਾ ਆਨੰਦ ਪ੍ਰਾਪਤ ਹੋ ਜਾਂਦਾ। ਮਾਰੂ ਮਹੱਲਾ ਪਹਿਲਾ। ਅਰਬਦ ਨਰਬਦ ਧੁੰਦੂਕਾਰਾ। ਇੱਥੇ ਹੁਣ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਸ੍ਰਿਸ਼ਟੀ ਦੇ ਸੰਬੰਧ ਵਿੱਚ ਵਿਗਿਆਨਕ ਪੱਖ ਰੱਖ ਰਹੇ ਹਨ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਗਿਆਨ ਆਇਆ, ਭਾਵੇਂ ਇਹਦੇ ਵਿੱਚ ਉਦਾਹਰਨਾਂ ਕਈ ਕਿਸੇ ਗ੍ਰੰਥ ਵਿੱਚੋਂ ਚੁੱਕੀਆਂ ਹੋਣ, ਪਰ ਜਿਹੜਾ ਗਿਆਨ ਹੈ ਉਹ ਬਿਲਕੁਲ ਤਾਜ਼ਾ ਹੈ। ਗੁਰੂ ਨਾਨਕ ਸਾਹਿਬ ਦਾ ਆਪਣਾ ਨਿੱਜ ਗਿਆਨ ਹੈ, ਇਹ ਕਿਤੋਂ ਕਾਪੀ ਨਹੀਂ ਮਾਰਿਆ ਗਿਆ ਅਤੇ ਨਾ ਹੀ ਸਿੱਖ ਕੌਮ ਕਿਸੇ ਕੌਮ ਦੀ ਕਾਪੀ ਹੈ, ਉਹਦੇ ਵਿੱਚੋਂ ਨਿਕਲੀ ਅਤੇ ਉਹਦੇ ਵਿੱਚੋਂ ਪੈਦਾ ਹੋਈ ਹੈ। ਇਹਦਾ ਇੱਕ ਨਿਆਰਾਪਣ, ਆਪਣਾ ਵੱਖਰਾਪਣ ਹੈ। ਔਰ ਇਹ ਵੀ ਤਾਂ ਕਹਿਣਾ ਪੈਂਦਾ ਵੀ ਕਈ ਲੋਕ ਇਹ ਅੱਜ ਕੱਲ੍ਹ ਧੱਕਾ ਕਰ ਰਹੇ ਨੇ ਵੀ ਇਹ ਸਾਡੇ ਵਿੱਚ ਹੀ ਨੇ, ਸਾਡਾ ਹੀ ਹਿੱਸਾ ਨੇ। ਵੈਸੇ ਉਤਲੀ ਪੱਧਰ 'ਤੇ ਸਾਰੀ ਮਨੁੱਖਤਾ ਇੱਕੋ ਹੀ ਹੈ, ਪਰ ਜਿਹੜਾ ਜਿਹੜਾ ਕਿਸੇ ਨੂੰ ਕੋਈ ਕਿਸੇ ਉਹਦੇ ਗੁਰੂ ਪੀਰ ਨੇ ਜਿਹੜਾ ਰਸਤਾ ਦਿੱਤਾ ਉਹ ਉਹਨੂੰ ਪਿਆਰਾ ਹੈ। ਇਸ ਲਈ ਕਿਸੇ ਨੂੰ ਵੀ ਨਹੀਂ ਚਾਹੀਦਾ ਕਿ ਦੂਜੀ ਕੌਮ ਦੇ ਉੱਤੇ ਗਲਬਾ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਆਪਣਾ ਘਰ ਸੰਭਾਲਣਾ ਚਾਹੀਦਾ ਪਹਿਲਾਂ, ਆਪਣੇ ਘਰ ਦਾ ਕੀ ਹਾਲ ਬਣਿਆ ਪਿਆ। ਨਾਲੇ ਇਸ ਖਾਲਸੇ ਨੂੰ ਜਿਹਨੇ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਦਿੱਤਾ ਬਾਣੀ ਦਾ, ਜਿਹਨੂੰ ਵੱਡੇ ਵੱਡੇ ਅਬਦਾਲੀ ਵਰਗੇ ਕੁਝ ਨਹੀਂ ਵਿਗਾੜ ਸਕੇ, ਇੰਨੀ ਥੋੜ੍ਹੀ ਗਿਣਤੀ ਸੀ ਉਦੋਂ ਵੀ ਖਾਲਸਾ ਚੜ੍ਹਦੀ ਕਲਾ ਵਿੱਚ ਰਿਹਾ ਅਤੇ ਨੱਥਾਂ ਪਾ ਕੇ ਰੱਖੀਆਂ ਨੇ ਦੁਸ਼ਟਾਂ ਨੂੰ। ਹੁਣ ਤਾਂ ਗੱਲ ਹੀ ਕੋਈ ਨਹੀਂ, ਹੁਣ ਤਾਂ ਖਾਲਸਾ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਹੈ। ਠੀਕ ਹੈ, ਕਮੀਆਂ ਹੁੰਦੀਆਂ ਹਰ ਇੱਕ ਕੌਮ ਦੇ ਵਿੱਚ ਸ਼ੁਰੂ ਤੋਂ ਰਹੀਆਂ ਨੇ, ਇਹ ਗੱਲ ਇੱਕ ਅਲੱਗ ਹੈ। ਦੂਜੀ ਗੱਲ ਇਹ ਹੈ, ਜਦੋਂ ਕੋਈ ਸਰੀਰ ਕਮਜ਼ੋਰ ਹੋ ਜਾਂਦਾ ਤਾਂ ਉਹਨੂੰ ਬਿਮਾਰੀਆਂ ਜਲਦੀ ਲੱਗਦੀਆਂ ਨੇ। ਇਹ ਜਿਹੜੇ ਝਗੜੇ ਝਾਂਸੇ ਪੈ ਰਹੇ ਨੇ ਕੌਮ ਦੇ ਵਿੱਚ, ਇਹ ਸਾਰੀਆਂ ਕਮਜ਼ੋਰੀ ਦੀਆਂ ਗੱਲਾਂ ਹਨ। ਜਦੋਂ ਕੌਮ ਦੇ ਵਿੱਚ ਤਾਕਤ ਆ ਗਈ, ਆਪਣੇ ਆਪ ਇਹ ਬਿਮਾਰੀਆਂ ਹਟ ਜਾਣੀਆਂ। ਇਸ ਲਈ ਮਹਾਰਾਜ ਆਪਣਾ ਬੜਾ ਜਿਹੜਾ ਇੱਕ ਬੇਅੰਤ ਵੱਖਰਾ ਹੀ ਗਿਆਨ ਦੇ ਰਹੇ ਹਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ। ਕਹਿੰਦੇ ਹਨ, ਅਰਬਦ ਨਰਬਦ ਧੁੰਦੂਕਾਰਾ। ਅਰਬਦ ਅਰਬਾਂ ਸਾਲ ਪਹਿਲਾਂ, ਤੇ ਨਰਬਦ ਭਾਵ ਗਿਣਿਆ ਨਹੀਂ ਜਾ ਸਕਦਾ ਵੀ ਕਿੰਨੇ ਅਰਬਾਂ ਸਾਲ ਪਹਿਲਾਂ, ਉੱਥੋਂ ਤੱਕ ਗੁਰੂ ਨਾਨਕ ਸਾਹਿਬ ਜੀ ਦੀ ਨਜ਼ਰ ਗਈ ਹੈ। ਕਹਿੰਦੇ ਧੁੰਦ ਹੀ ਧੁੰਦ ਸੀ ਉਦੋਂ। ਹੁਣ ਫਿਰ ਗੱਲਾਂ ਅੱਗੇ ਆ ਜਾਂਦੀਆਂ, ਜੀਅ ਨਹੀਂ ਕਰਦਾ ਇਹਨਾਂ ਲੋਕਾਂ ਦੀ ਜਿਹੜੇ ਅੱਜ ਕੱਲ੍ਹ ਪ੍ਰਚਾਰ ਕਰ ਰਹੇ ਨੇ ਵੀ ਗੁਰੂ ਨਾਨਕ ਸਾਹਿਬ, ਨਾਨਕ ਮੇਰਾ ਯਾਰ ਏ ਜੀ, ਫਲਾਣਾ ਢਿੰਗੜਾ, ਮੇਰੇ ਵਿੱਚ ਨਾਨਕ ਬੋਲਦਾ ਜੀ। ਨਾਲ ਕਹਿੰਦੇ ਬਈ ਗੁਰੂ ਨਾਨਕ ਸਾਹਿਬ ਮੇਰੇ ਵਰਗੇ ਬੰਦੇ ਸੀ ਜਿਵੇਂ ਦਾ ਮੈਂ ਹਾਂ, ਅਤੇ ਗੁਰੂ ਨਾਨਕ ਸਾਹਿਬ ਨੇ ਤਾਂ ਅਰਬਾਂ ਸਾਲ ਪਹਿਲਾਂ ਦੱਸ ਦਿੱਤਾ ਧੁੰਦੂਕਾਰਾ, ਅਤੇ ਤੂੰ ਦੱਸ ਦੇ ਤੇਰੇ ਜੰਮਣ ਤੋਂ ਪਹਿਲਾਂ ਕੀ ਸੀ, ਫਿਰ ਤਾਂ ਥੋੜ੍ਹਾ ਜਿਹਾ ਵੇਖ ਲਾਂਗੇ ਵੀ ਇੰਨੇ ਕੁ ਸਾਲ ਦਾ ਤੈਨੂੰ ਪਤਾ ਹੈ, ਫਿਰ ਤਾਂ ਕੋਈ ਗੱਲ ਕਰ। ਜਿਹੜੇ ਬੰਦੇ ਨੂੰ ਕੁਝ ਨਹੀਂ ਪਤਾ, ਲੋਕੀ ਬਾਹਾਂ ਫੜ ਕੇ ਖਿੱਚੀ ਫਿਰਦੇ ਤੋਰਦੇ ਨੇ, ਤੁਰਿਆ ਜਾਂਦਾ ਨਹੀਂ, ਉਹ ਗੁਰੂ ਨਾਨਕ ਸਾਹਿਬ ਦੀ ਰੀਸ ਕਰਨ ਲੱਗ ਪਏ। ਉਹ ਜਿਹੇ ਪਖੰਡੀ ਲੋਕ ਨੇ ਜਿਹੜੇ ਭੇਖੀ। ਇਸ ਲਈ ਗੁਰੂ ਨਾਨਕ ਸਾਹਿਬ ਪਰਮੇਸ਼ਰ ਰੂਪ ਨੇ, ਉਹ ਦੂਰ ਤੱਕ ਵੇਖ ਰਹੇ ਨੇ। ਵੇਖੋ ਅਰਬਾਂ ਸਾਲਾਂ ਤੱਕ ਪਿੱਛੇ ਸੁਰਤ ਚੱਲੀ ਜਾਂਦੀ ਗੁਰੂ ਨਾਨਕ ਸਾਹਿਬ ਜੀ ਦੀ। ਉਦੋਂ ਕਹਿੰਦੇ ਧੁੰਦ ਹੀ ਧੁੰਦ ਹੀ ਆ, ਅਰਬਾਂ ਖਰਬਾਂ ਸਾਲ ਪਹਿਲਾਂ ਕੋਈ ਅੰਤ ਨਹੀਂ, ਉਦੋਂ ਤੱਕ ਵੇਖਿਆ ਮਹਾਰਾਜ ਨੇ। ਉਦੋਂ ਹੋਰ ਕੀ ਸੀ ਸਾਰਾ ਕੁਝ ਇਸ ਸ਼ਬਦ ਦੇ ਵਿੱਚ ਨਾ ਅੱਗੇ ਮਹਾਰਾਜ ਨੇ ਸਾਰਾ ਵਿਸਤਾਰ ਦੇ ਨਾਲ ਗੱਲ ਕੀਤੀ ਹੈ। ਹਜ਼ੂਰ ਕਹਿੰਦੇ ਧਰਨ ਨਾ ਗਗਨਾ ਹੁਕਮ ਅਪਾਰਾ। ਉਦੋਂ ਨਾ ਧਰਨ ਧਰਤੀ ਸੀ ਤੇ ਨਾ ਆਕਾਸ਼ ਸੀ। ਹਾਂ, ਇੱਕ ਚੀਜ਼ ਹੈ ਸੀ, ਹੁਕਮ, ਬੇਅੰਤ ਹੁਕਮ ਹੈ ਜਿਹੜਾ, ਜਿਹਨੂੰ ਗੁਰੂ ਸਾਹਿਬ ਨੇ ਸ਼ਬਦ ਗੁਰੂ ਕਿਹਾ ਹੈ, ਜਿਹਦੇ ਰਾਹੀਂ ਪਰਮਾਤਮਾ ਤੱਕ ਬੰਦਾ ਜਾਂਦਾ, ਉਹ ਹੁਕਮ ਉਹਨੂੰ ਕਿਹਾ ਗਿਆ ਬਾਣੀ ਦੇ ਵਿੱਚ। ਹੁਕਮ ਮੈਨੇ ਆਰਡਰ ਨਹੀਂ, ਉਹਦਾ ਇੱਕ ਅਦ੍ਰਿਸ਼ਟ ਜਿਹੜਾ ਸਿਸਟਮ ਹੈ, ਜਿਹੜਾ ਜਿਹਨੇ ਸ੍ਰਿਸ਼ਟੀ ਪੈਦਾ ਕੀਤੀ, ਸ਼ਬਦ ਰੂਪ ਹੈ। ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁਨ ਸਮਾਧ ਲਗਾਏਂਦਾ। ਨਾ ਉਦੋਂ ਦਿਨ ਰਾਤ ਸਨ, ਕਿਉਂਕਿ ਨਾ ਚੰਦਰਮਾ ਸੀ ਤੇ ਨਾ ਸੂਰਜ ਸੀ। ਸੁੰਨ ਸਮਾਧ ਜਿਹੜੀ ਸੀ ਉਹ ਲੱਗੀ ਹੋਈ ਸੀ ਅਕਾਲ ਪੁਰਖ ਦੀ, ਸੁੰਨ ਸਮਾਧੀ। ਸੁੰਨ ਮੈਨੇ ਅੱਗੇ ਬੜੀ ਵਾਰੀ ਸੁੰਨ ਸ਼ਬਦ ਆਉਣਾ, ਬਹੁਤ ਵਾਰੀ। ਸੁੰਨ ਦਾ ਅਰਥ ਹੈ ਸ਼ਬਦ ਦੀ ਸੂਖਮ ਸ਼ਕਤੀ। ਜੇ ਇਹਨੂੰ ਗਹਿਰਾਈ ਵਿੱਚ ਲੈ ਕੇ ਜਾਓ ਨਾ, ਸ਼ਬਦ ਦੀ ਸੂਖਮ ਸ਼ਕਤੀ ਹੈ ਸੁੰਨ। ਸੁੰਨ ਦਾ ਅਰਥ ਵੈਸੇ ਸੁੰਨ ਹੋਣਾ ਵੀ ਯਾਨੀ ਕਿ ਜਿੱਥੇ ਕੋਈ ਵੀ ਨਹੀਂ, ਪਰ ਇੱਥੇ ਜੇ ਅਸੀਂ ਕੋਈ ਵੀ ਅਰਥ ਨਾ ਕਰਾਂਗੇ ਤਾਂ ਇੱਕ ਤਰ੍ਹਾਂ ਦੇ ਨਾਲ ਸੁੰਨ ਦੇ ਅਰਥ ਹੋ ਜਾਣਗੇ ਵੀ ਜਿੱਥੇ ਕੁਝ ਵੀ ਨਾ ਹੋਵੇ, ਖਾਲੀ ਥਾਂ ਹੋਵੇ, ਕਈ ਕਰਦੇ ਅਰਥ ਇਹ ਵੀ। ਪਰ ਅਕਾਲ ਪੁਰਖ ਤੇ ਉਹਦੀ ਤਾਂ ਇੱਕ ਆਪਣੀ ਹੋਂਦ ਹੈ, ਉਹ ਕੋਈ ਖਾਲੀ ਥੋੜ੍ਹੀ ਹੈ, ਉਹ ਖਾਲੀ ਨਹੀਂ ਹੈ, ਉਹਦੀ ਆਪਣੀ ਇੱਕ ਹੋਂਦ ਹੈ। ਇਸ ਕਰਕੇ ਸੁੰਨ ਦੇ ਇੱਥੇ ਅਰਥ ਹਨ ਸ਼ਬਦ ਦਾ ਗੁਪਤ ਰੂਪ, ਹੁਕਮ ਦਾ ਜਿਹੜਾ ਗੁਪਤ ਰੂਪ ਹੈ, ਬਿਲਕੁਲ ਸੂਖਮ ਹੈ, ਉਹਨੂੰ ਸੁੰਨ ਕਿਹਾ ਗਿਆ। ਸੁੰਨ ਵੀ ਕਈ ਪ੍ਰਕਾਰ ਦੀ, ਅੰਤਰ ਸੁੰਨ, ਬਾਹਰ ਸੁੰਨ, ਤ੍ਰੈ ਭਵਨ ਸੁੰਨ ਮਸੁੰਨ, ਚੌਥੈ ਸੁੰਨੈ ਜੋ ਨਰ ਜਾਣੈ ਤਾਂ ਕੋ ਪਾਪ ਨਾ ਪੁੰਨ। ਇਹ ਅਲੱਗ ਗੱਲਾਂ ਨੇ, ਬਹੁਤ ਲੰਬੀਆਂ ਨੇ। ਭਾਵ ਸੁੰਨ ਦੇ ਆਪਣੇ ਆਪਣੇ ਥਾਂ 'ਤੇ ਆਪਣੇ ਆਪਣੇ ਸਰੂਪ ਬਦਲਦੇ ਰਹਿੰਦੇ ਹਨ। ਜਦੋਂ ਇਹ ਸੁੰਨ ਆਤਮਾ ਦੇ ਤਲ 'ਤੇ ਹੁੰਦੀ ਹੈ, ਉਦੋਂ ਹੋਰ ਬੜੀ ਸੂਖਸ਼ਮ ਹੈ। ਜਦੋਂ ਇਹ ਅੱਗੇ ਹਿਰਦੇ ਦੇ ਤਲ 'ਤੇ ਆਉਂਦੀ, ਥੋੜ੍ਹੀ ਜਿਹੀ ਇਹਦਾ ਸਰੂਪ ਬਦਲ ਜਾਂਦਾ। ਜਿਵੇਂ ਸ਼ਬਦ ਹੈ ਉਸੇ ਤਰ੍ਹਾਂ ਹੀ ਸੁੰਨ ਹੈ। ਬੁੱਧੀ ਦੇ ਤਲ 'ਤੇ, ਸਰੀਰ ਦੇ ਤਲ 'ਤੇ ਆਉਂਦਿਆਂ ਆਉਂਦਿਆਂ ਸੁੰਨ ਦਾ ਅਰਥ ਹੋਰ ਹੋ ਜਾਂਦਾ। ਇਹ ਵਿੱਦਿਆ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਧਿਆਤਮ ਵਿੱਦਿਆ। ਬਹੁਤਾ ਨਾ ਇਹਦੇ ਉੱਤੇ ਗੱਲ ਕਰਾਂ, ਕਿਉਂਕਿ ਸਾਡੀ ਕੌਮ ਦੇ ਵਿੱਚ ਇਹ ਇੱਕ ਤਰਾਸਦੀ ਰਹੀ ਹੈ ਵੀ ਅਸੀਂ ਬਾਹਰੋਂ ਬਾਹਰੋਂ ਅਰਥ ਕਰੀ ਜਾਂਦੇ ਹਾਂ, ਇਹੋ ਜਿਹੀਆਂ ਅਧਿਆਤਮਕ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਸਾਡੇ ਵਿਆਖਿਆਕਾਰ। ਅਤੇ ਇਹਦੇ ਕਰਕੇ ਆ ਜਿਹੜੇ ਦੂਜੇ ਡੇਰੇਦਾਰ ਬਣੇ ਨੇ ਕੁਝ, ਉਹ ਐਵੇਂ ਦੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਲੋਕਾਂ ਨੂੰ ਸੁਣਾ ਕੇ ਅਤੇ ਲਾ ਆਪਣੇ ਪਿੱਛੇ ਲੈਂਦੇ ਨੇ। ਫਿਰ ਅਸੀਂ ਉਹਨਾਂ ਨਾਲ ਲੜਦੇ ਹਾਂ ਕਿ ਇਹ ਡੇਰੇ ਵਾਲੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਫੈਲੇ ਹੋਏ ਨੇ। ਉਹ ਭਾਈ ਇਹ ਤਾਂ ਠੀਕ ਹੈ, ਫੈਲੇ ਕਿਉਂ ਨੇ ਇਹ ਵੀ ਤਾਂ ਵੇਖੋ ਨਾ। ਫੈਲੇ ਤਾਂ ਨੇ ਕਿ ਅਸੀਂ ਜਿਹੜਾ ਮਾਈਕ ਦੇ ਰਾਹੀਂ ਲੋਕਾਂ ਨੂੰ ਦਿੱਤਾ, ਪਰੋਸਿਆ, ਉਹ ਜ਼ਿਆਦਾ ਬਾਹਰੀ ਬਾਹਰਮੁਖੀ ਹੈ, ਅੰਤਰਮੁਖੀ ਅਸੀਂ ਜਾਂਦੇ ਨਹੀਂ। ਅਤੇ ਜੇ ਕੋਈ ਬੰਦਾ ਅੰਤਰਮੁਖੀ ਦੀ ਗੱਲ ਕਰਦਾ, ਦੱਸੋ ਕਿੰਨੇ ਕੁ ਬੰਦੇ ਸੁਣਨ ਲਈ ਤਿਆਰ ਨੇ ਉਹਨਾਂ ਨੂੰ। ਕਈ ਤਾਂ ਕਹਿੰਦੇ ਸਾਨੂੰ ਨੀਂਦ ਹੀ ਆਉਣ ਲੱਗ ਪੈਂਦੀ ਹੈ ਅਧਿਆਤਮਵਾਦ ਦੀ ਕਥਾ ਸੁਣਦਿਆਂ ਨੂੰ, ਕੋਈ ਮਸਾਲਾ ਜਿਹਾ ਸੁਣਾਓ। ਆ ਬਹੁਤੇ ਅੱਜ ਮਸਟੰਡ ਨਿਕਲੇ ਨੇ ਕੰਨ ਰਸਾਂ ਵਾਲੇ, ਜਿਹੜੇ ਬਸ ਅਖਬਾਰਾਂ ਦੀਆਂ ਖਬਰਾਂ, ਇੰਟਰਨੈਟ ਦੀਆਂ ਖਬਰਾਂ ਇੱਧਰੋਂ ਉੱਧਰੋਂ ਜੋੜ ਜੜਾ ਕੇ, ਜੋ ਇੱਧਰੋਂ ਆਲ ਪਤਾਲ ਦੀਆਂ ਗੱਲਾਂ ਆਈਆਂ ਇਕੱਠੀਆਂ ਕਰਕੇ ਲੋਕਾਂ ਨੂੰ ਸੁਣਾਈਆਂ, ਅਤੇ ਲੋਕ ਵੀ ਬੜੇ ਕੰਨ ਖੜ੍ਹੇ ਕਰਕੇ ਸੁਣਦੇ ਨੇ। ਔਰ ਬਾਣੀ ਦੀ ਗੱਲ ਨਹੀਂ ਸੁਣਾਉਂਦੇ ਵਿੱਚੋਂ, ਅਧਿਆਤਮ ਦੀ ਗੱਲ ਨਹੀਂ ਸੁਣਾਉਂਦੇ। ਅਤੇ ਜੇ ਕੋਈ ਕਵੇ, ਕਹਿੰਦੇ ਅਧਿਆਤਮ ਦੀ ਗੱਲ ਸੁਣੀਏ ਨਾ, ਤਾਂ ਫਿਰ ਲਾਈਵ ਚੱਲਦਾ ਹੋਵੇ ਤਾਂ ਵੀਵਰ ਡਾਊਨ ਹੋ ਜਾਂਦੇ ਨੇ ਇੱਕਦਮ। ਇਹਦਾ ਮਤਲਬ ਤੁਸੀਂ ਗਾਉਣ ਵਾਲਿਆਂ ਵਾਂਗੂ ਵੀਵਰਾਂ ਦੇ ਪਿੱਛੇ ਭੱਜਦੇ ਹੋ ਕਿ ਗੁਰੂ ਦੀ ਮੱਤ ਦੇ ਪਿੱਛੇ ਭੱਜਦੇ ਹੋ? ਇਹ ਗੱਲਾਂ ਹੋ ਰਹੀਆਂ ਸਾਡੀ ਕੌਮ ਦੇ ਵਿੱਚ। ਤਾਂ ਇਹ ਗੱਲਾਂ ਸਾਰੀਆਂ ਢਹਿੰਦੀ ਕਲਾ ਦਾ ਆਪਣਾ ਸਵੈ ਪੜਚੋਲ ਵੀ ਕਰਨੀ ਚਾਹੀਦੀ ਕੌਮ ਨੂੰ। ਇਸ ਕਰਕੇ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਸੁੰਨ ਦੀ ਅਵਸਥਾ ਹੈ, ਜਿਹਦੀ ਵਿਆਖਿਆ ਕਰਨੀ ਜਿੰਨੀ ਕੁ ਗੁਰੂ ਮੱਤ ਦਾ ਉਹਦੇ ਅਨੁਸਾਰ ਹੀ ਕਰਨੀ ਹੈ। ਬਾਕੀ ਮਹਾਰਾਜ ਦੀਆਂ ਗੱਲਾਂ ਤਾਂ ਮਹਾਰਾਜ ਹੀ ਜਾਣਦੇ, ਬੜੀਆਂ ਵੱਡੀਆਂ ਉੱਚੀਆਂ ਨੇ। ਪਰ ਜਿੰਨਾ ਕੁ ਹੋ ਸਕੇ ਇਹਨਾਂ ਗੱਲਾਂ ਨੂੰ ਛੇੜਨਾ ਚਾਹੀਦਾ ਕਥਾ ਵਿਚਾਰ ਦੇ ਅੰਦਰ, ਤਾਂ ਕਿ ਕੌਮ ਮੈਚਿਓਰ ਹੋ ਸਕੇ ਆ, ਬਾਣੀ ਦੇ ਵਿੱਚ ਅੰਦਰੂਨੀ ਅਰਥਾਂ ਨੂੰ ਸਮਝ ਸਕੇ ਗੁਰੂ ਦੀ ਕਿਰਪਾ ਦੇ ਨਾਲ। ਖਾਣੀ ਨਾ ਬਾਣੀ ਪੌਣ ਨਾ ਪਾਣੀ, ਗਰੀਬ ਨਵਾਜ ਜੀ ਕਹਿੰਦੇ ਨੇ ਉਦੋਂ ਨਾ ਚਾਰ ਖਾਣੀਆਂ ਸਨ ਜਿਨ੍ਹਾਂ ਤੋਂ ਸ੍ਰਿਸ਼ਟੀ ਪੈਦਾ ਹੁੰਦੀ ਹੈ, ਨਾ ਉਦੋਂ ਬਾਣੀ ਸੀ, ਭਾਵ ਆਵਾਜ਼, ਕੋਈ ਸ਼ਬਦ ਨਹੀਂ ਸੀ, ਕੋਈ ਅੱਖਰ ਨਹੀਂ ਸਨ ਉਦੋਂ, ਕੋਈ ਬੋਲੀ ਨਹੀਂ ਸੀ ਘੜੀ ਗਈ, ਨਾ ਹਵਾ ਸੀ ਅਤੇ ਨਾ ਹੀ ਪਾਣੀ ਸੀ।
ਓਪਤ ਖਪਤ ਨਾ ਆਵਣ ਜਾਣੀ, ਨਾ ਪੈਦਾਇਸ਼ ਸੀ ਤੇ ਨਾ ਖਾਤਮਾ ਹੁੰਦਾ ਸੀ, ਨਾ ਆਉਣਾ ਜਾਣਾ ਜੰਮਣਾ ਮਰਨਾ ਨਹੀਂ ਸੀ ਉਦੋਂ। ਖੰਡ ਪਤਾਲ ਸਪਤ ਨਹੀਂ ਸਾਗਰ ਨਦੀ ਨਾ ਨੀਰ ਵਹਾਏਂਦਾ। ਨਾ ਇਹ ਬ੍ਰਹਮੰਡ ਖੰਡ ਬਣੇ ਹੋਏ ਸੀ ਉਦੋਂ, ਨਾ ਪਤਾਲ ਸੀ ਤੇ ਨਾ ਹੀ ਸਪਤ ਸੱਤ ਸਮੁੰਦਰ ਸਨ ਇਹ, ਤੇ ਨਾ ਨਦੀਆਂ ਦੇ ਵਿੱਚ ਪਾਣੀ ਵਗਦਾ ਸੀ ਉਦੋਂ। ਨਾ ਤਦ ਸੁਰਗ ਮਛ ਪਇਆਲਾ, ਨਾ ਉਦੋਂ ਸਵਰਗ ਲੋਕ ਤੇ ਧਰਤੀ ਲੋਕ ਤੇ ਪਤਾਲ ਇਹ ਉਦੋਂ ਕੁਝ ਵੀ ਨਹੀਂ ਸੀ। ਜਦੋਂ ਸੁੰਨ ਅਵਸਥਾ ਸੀ, ਪਰਮੇਸ਼ਰ ਅਕਾਲ ਪੁਰਖ ਜਿਹੜਾ ਸੁੰਨ ਅਵਸਥਾ ਦੇ ਵਿੱਚ ਟਿਕਿਆ ਰਹਿੰਦਾ ਸੀ। ਦੋਜਕ ਭਿਸਤ ਨਹੀਂ ਖੈ ਕਾਲਾ, ਨਾ ਨਰਕ ਸਵਰਗ ਸੀ ਉਦੋਂ ਤੇ ਨਾ ਕਾਲ ਸੀ, ਭਾਵ ਸਮਾਂ ਵੀ ਨਹੀਂ ਸੀ ਉਦੋਂ ਇਹ ਖਤਮ ਕਰਨ ਵਾਲਾ ਸੰਸਾਰ ਨੂੰ। ਨਰਕ ਸੁਰਗ ਨਹੀਂ ਜੰਮਣ ਮਰਨਾ, ਨਾ ਕੋ ਆਏ ਨਾ ਜਾਏਂਦਾ। ਸਵਰਗ ਨਰਕ ਨਹੀਂ ਸੀ, ਭਿਸਤ ਦੋਜਕ ਨਹੀਂ ਸੀ, ਜੰਮਣ ਮਰਨਾ ਨਹੀਂ ਸੀ, ਆਉਂਦਾ ਜਾਂਦਾ ਕੋਈ ਵੀ ਨਹੀਂ ਸੀ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ, ਨਾ ਉਦੋਂ ਬ੍ਰਹਮਾ ਵਿਸ਼ਨੂੰ ਤੇ ਸ਼ਿਵ ਜੀ ਜਿਹੜੇ ਇਹ ਦੇਵਤੇ ਤਿੰਨੇ ਮੰਨੇ ਗਏ ਵੀ ਨਹੀਂ ਸਨ। ਕਈ ਵਿਸ਼ਨ ਨੂੰ ਕਹਿੰਦੇ ਵੀ ਉਹ ਰੱਬ ਸੀ, ਉਹ ਤਾਂ ਉਦੋਂ ਹੈ ਹੀ ਨਹੀਂ ਸੀ ਜਦੋਂ ਅਕਾਲ ਪੁਰਖ ਸੀ। ਪੜ੍ਹੋ ਬਾਣੀ ਨੂੰ ਧਿਆਨ ਦੇ ਨਾਲ। ਬੜੇ ਕਹਿੰਦੇ ਵੀ ਗੁਰੂ ਨਾਨਕ ਦੇਵ ਜੀ ਵਿਸ਼ਨੂੰ ਦੇ ਅਵਤਾਰ ਨੇ ਜੀ। ਉਹ ਭਾਈ ਭਲੇ ਲੋਕੋ, ਕੁਝ ਸੋਚ ਤਾਂ ਲਵੋ, ਬਾਣੀ ਪੜ੍ਹਿਆ ਕਰੋ। ਉਦੋਂ ਤੇ ਵਿਸ਼ਨੂੰ ਹੈ ਨਹੀਂ ਸੀ ਤੇ ਗੁਰੂ ਨਾਨਕ ਸਾਹਿਬ ਤੇ ਉਸ ਟਾਈਮ ਦੇ ਉੱਤੇ ਧਿਆਨ ਲੈ ਕੇ ਜਾ ਰਹੇ ਨੇ ਆਪਣਾ ਤੇ ਵੇਖ ਰਹੇ ਨੇ ਵੀ ਵਿਸ਼ਨੂੰ ਹੈ ਨਹੀਂ ਉਦੋਂ। ਤੇ ਆਪਣੇ ਵਾਲੇ ਕਈ ਵਿੱਚੋਂ ਵਿਚਾਰੇ ਕਹੀ ਜਾਂਦੇ ਵਿਸ਼ਨੂੰ ਦੇ ਅਵਤਾਰ ਸੀ। ਕਿਉਂ ਕੌਮ ਨੂੰ ਪੁੱਠੇ ਰਾਹ ਤੇ ਲੈ ਕੇ ਜਾਂਦੇ ਹੋ? ਇਹ ਗੱਲਾਂ ਧਿਆਨ ਵਿੱਚ ਰੱਖੋ। ਇਹ ਤਾਂ ਮਹਾਰਾਜ ਦੇ ਸੇਵਕ ਨੇ, ਉਹਨੇ ਪੈਦਾ ਕੀਤੇ ਗੁਰੂ ਅਕਾਲ ਪੁਰਖ ਵਾਹਿਗੁਰੂ ਨੇ, ਕੰਮ ਕਰਾਉਣ ਵਾਸਤੇ ਦੇਵਤੇ ਬਣਾਇਆ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਨੇ। ਅਵਰ ਨਾ ਦੀਸੈ ਏਕੋ ਸੋਈ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਮੈਂ ਨਜ਼ਰ ਮਾਰ ਕੇ ਉੱਥੇ ਵੇਖ ਰਿਹਾ ਪਿੱਛੇ ਇੰਨਾ ਜਾ ਕੇ, ਹੋਰ ਕੋਈ ਨਜ਼ਰ ਆਉਂਦਾ ਹੀ ਨਹੀਂ ਉੱਥੇ, ਬਸ ਇੱਕੋ ਹੀ ਹੈ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ। ਨਾਰ ਪੁਰਖ ਨਹੀਂ ਜਾਤ ਨ ਜਨਮਾ, ਨਾ ਕੋ ਦੁਖ ਸੁਖ ਪਾਏਂਦਾ। ਨਾ ਉਦੋਂ ਇਸਤਰੀ ਸੀ ਨਾ ਪੁਰਸ਼ ਸੀ, ਤੇ ਨਾ ਜਾਤ ਪਾਤ ਤੇ ਜਨਮ ਮਰਨ ਦੁੱਖ ਸੁੱਖ ਕੁਝ ਵੀ ਨਹੀਂ ਸੀ। ਨਾ ਤਦ ਜਤੀ ਸਤੀ ਮਨ ਵਾਸੀ, ਉਦੋਂ ਕੋਈ ਜਤੀ ਨਹੀਂ ਸੀ, ਨਾ ਸਤੀ ਸੀ, ਨਾ ਕੋਈ ਜੰਗਲਾਂ ਵਿੱਚ ਰਹਿੰਦਾ ਸੀ। ਨਾ ਤਦ ਸਿੱਧ ਸਾਧਕ ਸੁਖ ਵਾਸੀ, ਨਾ ਸਾਧਨਾ ਕਰਨ ਵਾਲੇ ਤੇ ਨਾ ਸਿੱਧ ਪੁਰਸ਼ ਸਨ ਉਦੋਂ ਜਿਹੜੇ ਸੁਖ ਵਾਸੀ ਵਸਣ ਵਾਲੇ। ਜੋਗੀ ਜੰਗਮ ਭੇਖ ਨ ਕੋਈ, ਨਾ ਕੋ ਨਾਥ ਕਹਾਏਂਦਾ। ਨਾ ਉਦੋਂ ਕੋਈ ਜੋਗੀ ਸਨ, ਨਾ ਕੋਈ ਜੰਗਮ ਫਿਰਕੇ ਸਨ ਜੋਗ ਦੇ, ਨਾ ਭੇਖਾਂ ਵਾਲਾ ਸੀ ਕੋਈ ਤੇ ਨਾ ਕੋਈ ਨਾਥ ਕਹਾਉਂਦਾ ਸੀ ਆਪਣੇ ਆਪ ਨੂੰ।
ਜਪ ਤਪ ਸੰਜਮ ਨਾ ਬ੍ਰਤ ਪੂਜਾ, ਨਾ ਜਪ ਸੀ ਨਾ ਤਪ ਸੀ, ਨਾ ਕੋਈ ਮਰਿਆਦਾ ਸੀ ਤੇ ਨਾ ਕੋਈ ਵਰਤ ਪੂਜਾ ਆਦਿਕ ਸੀ। ਨਾ ਕੋ ਆਖ ਵਖਾਣੈ ਦੂਜਾ, ਨਾ ਕੋਈ ਦੂਜਾ ਸੀ, ਇੱਕੋ ਹੀ ਸੀ ਵੀ ਜਿਹੜਾ ਦੂਜੇ ਨੂੰ ਕਹਿੰਦਾ ਵੀ ਆਹ ਦੂਜਾ ਹੈ, ਹੈ ਹੀ ਨਹੀਂ ਸੀ ਹੋਰ ਕੋਈ ਰੱਬ ਤੋਂ ਬਿਨਾਂ। ਆਪੇ ਆਪ ਉਪਾਏ ਵਿਗਸੈ, ਆਪੇ ਕੀਮਤ ਪਾਏਂਦਾ। ਫਿਰ ਆਪ ਹੀ ਮੌਜ ਵਿੱਚ ਆ ਕੇ ਇਹ ਪੈਦਾ ਕੀਤੀ ਸੀ ਸ੍ਰਿਸ਼ਟੀ ਵਾਹਿਗੁਰੂ ਨੇ, ਤੇ ਖੁਸ਼ ਹੁੰਦੇ ਸੀ ਵੇਖ ਕੇ ਆਪਣੀ ਸ੍ਰਿਸ਼ਟੀ ਨੂੰ, ਤੇ ਆਪ ਹੀ ਉਹਨਾਂ ਨੂੰ ਪਤਾ ਸੀ ਕਿਵੇਂ ਸ੍ਰਿਸ਼ਟੀ ਬਣਾਈ ਹੈ ਤੇ ਕੀ ਹੈ। ਨਾ ਸੁਚ ਸੰਜਮ ਤੁਲਸੀ ਮਾਲਾ, ਉਦੋਂ ਇਹ ਕੁਝ ਵੀ ਨਹੀਂ ਸੀ, ਨਾ ਇਹ ਸੁੱਚ ਪਵਿੱਤਰਤਾ ਰੱਖਣ ਦੀ ਜਿਹੜੀ ਬਣਾਈ ਹੋਈ ਸੰਜਮ ਮਰਿਆਦਾ ਹੈ, ਤੇ ਨਾ ਤੁਲਸੀ ਦੀ ਮਾਲਾ ਸੀ ਉਦੋਂ। ਗੋਪੀ ਕਾਣ ਨਾ ਗਊ ਗਵਾਲਾ, ਨਾ ਉਦੋਂ ਗੋਪੀਆਂ ਤੇ ਨਾ ਉਹਨਾਂ ਦਾ ਕ੍ਰਿਸ਼ਨ ਤੇ ਨਾ ਉਦੋਂ ਉਹਦੀਆਂ ਗਾਵਾਂ ਸਨ, ਉਦੋਂ ਨਾ ਕੋਈ ਗਵਾਲਾ ਸੀ। ਤੰਤ ਮੰਤ ਪਾਖੰਡ ਨਾ ਕੋਈ, ਨਾ ਕੋ ਬੰਸ ਵਜਾਏਂਦਾ, ਨਾ ਕੋਈ ਬੰਸਰੀ ਵਜਾਉਣ ਵਾਲਾ ਸੀ ਤੇ ਨਾ ਆ ਜਿਹੜਾ ਤੰਤਰ ਤਾਂਤਰਿਕ ਤੇ ਮੰਤਰ ਪੜ੍ਹਨ ਵਾਲੇ ਪਖੰਡੀ ਲੋਕ ਨੇ, ਸੰਸਾਰ ਨੂੰ ਪੁੱਠੇ ਰਾਹ ਤੇ ਪਾਉਣ ਵਾਲੇ ਪਖੰਡੀ, ਇਹ ਵੀ ਉਦੋਂ ਨਹੀਂ ਸਨ। ਕਰਮ ਧਰਮ ਨਹੀਂ ਮਾਇਆ ਮਾਖੀ, ਨਾ ਕਰਮ ਧਰਮ ਤੇ ਨਾ ਮਾਇਆ ਰੂਪੀ ਮੱਖੀ ਸੀ ਉਦੋਂ। ਜਾਤ ਜਨਮ ਨਹੀਂ ਦੀਸਹਿ ਆਖੀ, ਨਾ ਜਾਤ ਜਨਮ ਅੱਖਾਂ ਨਾਲ ਨਜ਼ਰ ਆਉਂਦਾ ਸੀ। ਮਮਤਾ ਜਾਲ ਕਾਲ ਨਹੀਂ ਮਾਥੈ, ਨਾ ਕੋ ਕਿਸੈ ਧਿਆਏਂਦਾ, ਨਾ ਮਾਇਆ ਮੋਹ ਦਾ ਜਾਲ ਸੀ ਤੇ ਨਾ ਹੀ ਕਾਲ ਮੌਤ ਸੀ। ਕਿਸੇ ਦੇ ਮੱਥੇ ਲੇਖ ਹੀ ਨਹੀਂ ਸੀ ਲਿਖਿਆ ਤੇ ਨਾ ਕਿਸੇ ਨੂੰ ਕੋਈ ਧਿਆਉਂਦਾ ਸੀ। ਨਿੰਦ ਬਿੰਦ ਨਹੀਂ ਜੀਉ ਨਾ ਜਿੰਦੋ, ਨਾ ਉਦੋਂ ਨਿੰਦ ਸੀ ਤੇ ਨਾ ਬਿੰਦ ਸੀ ਜਿਹਦੇ ਤੋਂ ਸ੍ਰਿਸ਼ਟੀ ਪੈਦਾ ਹੁੰਦੀ ਏ, ਨਾ ਉਦੋਂ ਜੀਵ ਬਣਾਇਆ ਸੀ ਰੱਬ ਨੇ, ਅਜੇ ਜੀਵ ਆਤਮਾ ਨਹੀਂ ਸਨ ਬਣੀਆਂ ਤੇ ਨਾ ਉਹਨਾਂ ਵਿੱਚ ਜਿੰਦ ਪਾਈ ਸੀ ਸਰੀਰਾਂ ਦੇ ਅੰਦਰ। ਨਾ ਤਦ ਗੋਰਖ ਨਾ ਮਾਛਿੰਦੋ, ਮਹਾਰਾਜ ਕਹਿੰਦੇ ਨਾ ਉਦੋਂ ਗੋਰਖਨਾਥ ਸੀ ਜਿਹੜਾ ਜੋਗ ਦਾ ਵੱਡਾ, ਤੇ ਨਾ ਮਛਿੰਦਰਨਾਥ ਸੀ, ਇਹ ਵੀ ਨਹੀਂ ਸਨ ਉਦੋਂ। ਨਾ ਤਦ ਗਿਆਨ ਧਿਆਨ ਕੁਲ ਉਪਤ, ਨਾ ਕੋ ਗਣਤ ਗਣਾਏਂਦਾ, ਨਾ ਉਦੋਂ ਗਿਆਨਵਾਨ ਸਨ ਕੋਈ, ਨਾ ਧਿਆਨ ਲਾਉਣ ਵਾਲੇ ਤੇ ਨਾ ਕੋਈ ਕੁਲ ਉੱਚੀ ਕੁਲ ਵਾਲੇ ਪੈਦਾ ਹੋਏ ਸਨ ਤੇ ਨਾ ਕੋਈ ਗਿਣਤੀਆਂ ਗਿਣਨ ਵਾਲੇ ਸਨ। ਵਰਨ ਭੇਖ ਨਹੀਂ ਬ੍ਰਾਹਮਣ ਖੱਤਰੀ, ਕੋਈ ਵਰਨ ਭੇਖ ਤੇ ਚਾਰ ਵਰਨ ਨਹੀਂ ਸਨ, ਨਾ ਬ੍ਰਾਹਮਣ ਸਨ ਤੇ ਨਾ ਖੱਤਰੀ ਸਨ ਉਦੋਂ। ਦੇਉ ਨਾ ਦੇਹੁਰਾ ਗਊ ਗਾਇਤਰੀ, ਨਾ ਕੋਈ ਦੇਵਤਾ ਸੀ ਤੇ ਨਾ ਕਿਸੇ ਦਾ ਦੇਹੁਰਾ ਬਣਿਆ ਹੋਇਆ ਸੀ ਤੇ ਨਾ ਗਊ ਦੀ ਪੂਜਾ ਕੋਈ ਕਰਦਾ ਸੀ ਤੇ ਨਾ ਗਾਇਤਰੀ ਪੜ੍ਹਦਾ ਸੀ ਕੋਈ, ਗਾਇਤਰੀ ਮੰਤਰ ਜਿਹੜਾ ਹਿੰਦੂ ਮਤ ਦਾ।
ਹੋਮ ਜਗ ਨਹੀਂ ਤੀਰਥ ਨਾਵਣ, ਨਾ ਕੋ ਪੂਜਾ ਲਾਏਂਦਾ। ਨਾ ਕੋਈ ਜੱਗ ਕਰਦਾ ਸੀ, ਨਾ ਕੋਈ ਇਹ ਹਵਨ ਆਦਿ ਕਰਦਾ ਸੀ, ਤੇ ਨਾ ਤੀਰਥਾਂ 'ਤੇ ਕੋਈ ਨਹਾਉਂਦਾ ਸੀ, ਨਾ ਕੋਈ ਪੂਜਾ ਕਰਨ 'ਤੇ ਲਾਉਂਦਾ ਸੀ ਕਿਸੇ ਨੂੰ। ਨਾ ਕੋ ਮੁੱਲਾ ਨਾ ਕੋ ਕਾਜੀ, ਮੁੱਲਾ ਕਾਜੀ ਵੀ ਨਹੀਂ ਸਨ ਉਦੋਂ। ਨਾ ਕੋ ਸ਼ੇਖ ਮਸਾਇਕ ਹਾਜੀ, ਨਾ ਸ਼ੇਖ ਤੇ ਉਹਦਾ ਬਹੁਵਚਨ ਮਸਾਇਕ, ਬਹੁਤੇ ਸ਼ੇਖ ਤੇ ਹੱਜ ਕਰਨ ਵਾਲੇ, ਯਾਤਰਾ ਕਰਨ ਵਾਲੇ ਵੀ ਨਹੀਂ ਸਨ। ਰਈਅਤ ਰਾਉ ਨਾ ਹਉਮੈ ਦੁਨੀਆ, ਨਾ ਕੋ ਕਹਿਣ ਕਹਾਏਂਦਾ। ਨਾ ਪਰਜਾ ਸੀ, ਨਾ ਰਾਜਾ ਸੀ, ਤੇ ਨਾ ਹਉਮੈ ਦੇ ਪਸਾਰੇ ਸਨ ਦੁਨੀਆ ਦੇ ਅੰਦਰ, ਤੇ ਨਾ ਕੋਈ ਆਪਣੇ ਨੂੰ ਕਹਿੰਦਾ ਕਹਾਉਂਦਾ ਸੀ ਵੀ ਮੈਂ ਬਹੁਤ ਵੱਡਾ। ਭਾਉ ਨਾ ਭਗਤੀ ਨਾ ਸ਼ਿਵ ਸ਼ਕਤੀ, ਨਾ ਉਦੋਂ ਪ੍ਰੇਮਾ ਭਗਤੀ ਸੀ ਕਿਤੇ, ਤੇ ਨਾ ਸ਼ਿਵ ਸ਼ਕਤੀ ਸੀ, ਪਰਮਾਤਮਾ ਦੀ ਮਾਇਆ ਸੀ, ਤੇ ਨਾ ਆਪਣਾ ਜਿਹੜਾ ਅੰਸ਼ ਰੂਪ ਸੀ ਸ਼ਿਵ ਸਰੀਰਾਂ ਦੇ ਵਿੱਚ ਜਿਹੜਾ ਜੋਤ ਰੂਪ ਸੀ ਅਕਾਲ ਪੁਰਖ, ਉਹ ਵੀ ਨਹੀਂ ਸੀ। ਸਾਜਨ ਮੀਤ ਬਿੰਦ ਨਹੀਂ ਰਕਤੀ, ਨਾ ਸੱਜਣ ਮਿੱਤਰ ਸਨ, ਤੇ ਨਾ ਉਦੋਂ ਬਿੰਦ ਪਿਤਾ ਦਾ ਵੀਰਿਆ ਹੈ ਤੇ ਮਾਂ ਦਾ ਰਕਤ ਖੂਨ ਵੀ ਨਹੀਂ ਸੀ, ਕਿਉਂਕਿ ਜਨਮ ਮਰਨ ਹੀ ਨਹੀਂ ਸੀ, ਕੋਈ ਪੈਦਾ ਨਹੀਂ ਸੀ ਹੁੰਦਾ। ਆਪੇ ਸਾਹੁ ਆਪੇ ਵਣਜਾਰਾ, ਸਾਚੇ ਇਹੋ ਭਾਏਂਦਾ। ਆਪ ਹੀ ਉਦੋਂ ਸ਼ਾਹ ਸੀ ਤੇ ਆਪ ਹੀ ਵਣਜਾਰਾ ਸੀ। ਇਹ ਸੱਚੇ ਪਾਤਸ਼ਾਹ ਜੀ ਨੂੰ ਆਪ ਹੀ ਚੰਗਾ ਲੱਗਦਾ ਸੀ, ਵਧੀਆ ਸੀ। ਵੈਸੇ ਆ ਹੁਣ ਤਾਂ ਬਹੁਤਾ ਖਲਾਰਾ ਪੈ ਗਿਆ, ਉਦੋਂ ਠੀਕ ਚੱਲਦਾ ਸੀ, ਇੱਕੋ ਹੀ ਸੀ ਆਪਣਾ ਮੌਜ ਨਾਲ ਬੈਠਾ ਰਹਿੰਦਾ ਸੀ। ਤਾਂ ਹੁਣ ਬਹੁਤ ਇੱਥੇ ਕਈ ਤਾਂ ਰੱਬ ਹੀ ਬਣ ਕੇ ਬੈਠੇ, ਮੈਂ ਹੀ ਰੱਬ ਹਾਂ। ਤਾਂ ਇਹ ਹੁਣ ਖਲਾਰਾ ਪਿਆ ਸਾਰਾ। ਵੇਦ ਕਤੇਬ ਨ ਸਿਮਰਤ ਸਾਸਤ, ਉਦੋਂ ਵੇਦ ਤੇ ਕਤੇਬ ਇਹ ਗ੍ਰੰਥ ਵੀ ਨਹੀਂ ਸਨ, ਤੇ ਨਾ ਸਿਮਰਤੀਆਂ ਤੇ ਸ਼ਾਸਤਰ ਸਨ। ਪਾਠ ਪੁਰਾਣ ਉਦੈ ਨਹੀਂ ਆਸਤ, ਨਾ ਪੁਰਾਣਾਂ ਦਾ ਕੋਈ ਪਾਠ ਕਰਦਾ ਸੀ, ਨਾ ਸੂਰਜ ਚੜ੍ਹਦਾ ਸੀ ਤੇ ਨਾ ਅਸਤ ਹੁੰਦਾ ਸੀ, ਭਾਵ ਸੂਰਜ ਡੁੱਬਦਾ ਵੀ ਨਹੀਂ ਸੀ, ਚੜ੍ਹਦਾ ਵੀ ਨਹੀਂ ਸੀ। ਕਹਤਾ ਬਕਤਾ ਆਪ ਅਗੋਚਰ, ਆਪੇ ਅਲਖ ਲਖਾਏਂਦਾ। ਆਪ ਹੀ ਉਦੋਂ ਕਹਿਣ ਵਾਲਾ ਸੀ ਵਕਤਾ, ਤੇ ਫਿਰ ਅਗੋਚਰ ਵੀ ਹੈ ਸੀ, ਇੰਦਰਿਆਂ ਦੀ ਪਹੁੰਚ ਤੋਂ ਪਰੇ ਸੀ, ਅਲੱਖ ਸੀ। ਹਾਂ, ਗੁਰਮੁਖ ਜਿਹੜੇ ਪੈਦਾ ਕੀਤੇ ਬਾਅਦ ਵਿੱਚ ਉਹਨਾਂ ਨੂੰ ਲਿਖਾ ਦਿੰਦਾ ਵੀ ਮੈਂ ਇਸ ਤਰ੍ਹਾਂ ਸੀ ਪਹਿਲਾਂ। ਜਾਂ ਤਿਸ ਭਾਣਾ ਤਾਂ ਜਗਤ ਉਪਾਇਆ। ਹੁਣ ਅਗਲੀ ਗੱਲ ਕਰਨਗੇ ਮਹਾਰਾਜ, ਜਗਤ ਕਿਵੇਂ ਪੈਦਾ ਹੋਇਆ, ਇਹ ਪੰਕਤੀ ਦੇ ਵਿੱਚ ਸਾਰਾ ਦੱਸ ਦਿੱਤਾ ਮਹਾਰਾਜ ਨੇ। ਕਹਿੰਦੇ ਉਹਨੂੰ ਭਾਇਆ, ਚੰਗਾ ਲੱਗਾ, ਉਹਨੇ ਚਾਹਿਆ ਬਈ ਜਗਤ ਨੂੰ ਪੈਦਾ ਕਰਦਿਆਂ, ਤਾਂ ਜਗਤ ਪੈਦਾ ਹੋਇਆ। ਵੈਸੇ ਜਿੰਨਾ ਉੱਤੇ ਇਹ 13 ਪੰਕਤੀਆਂ ਹਨ, ਇਹਨਾਂ ਦੇ ਵਿੱਚ ਜਿਹੜੀ ਇਹ ਪਹਿਲਾਂ ਅਵਸਥਾ ਸੀ ਨਾ ਅਕਾਲ ਪੁਰਖ ਵਾਹਿਗੁਰੂ ਦੀ, ਜਦੋਂ ਕੋਈ ਵੀ ਨਹੀਂ ਸੀ ਇਹ ਚੀਜ਼ਾਂ, ਇੰਨਾ ਖਲਾਰਾ ਜਿਹੜਾ ਹੁਣ ਇਹਨਾਂ ਦੀ ਵਿਆਖਿਆ ਨਾ ਜਿਹੜੇ ਮਹਾਰਾਜ ਨੇ ਗਿਣੇ ਨੇ, ਜਦੋਂ ਕੋਈ ਗੁਰਮੁਖ ਉੱਚੀ ਅਵਸਥਾ ਵਿੱਚ ਜਾ ਕੇ ਪਰਮੇਸ਼ਰ ਦਾ ਰੂਪ ਹੋ ਜਾਂਦਾ ਨਾ, ਉਹਦੇ ਵਾਸਤੇ ਵੀ ਇਹ ਸਾਰੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ, ਇੱਕੋ ਹੀ ਰਹਿ ਜਾਂਦਾ ਹੈ। ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ, ਇੱਕੋ ਹੀ ਰਹਿ ਜਾਂਦਾ। ਇਹਦੇ ਵਿੱਚ ਅਵਸਥਾ ਦਾ ਵੀ ਵਰਣਨ ਹੈ, ਜਿਹੜੇ 13 ਅੰਗ ਨੇ ਉੱਤੇ, ਕਿ ਜਦੋਂ ਕੋਈ ਬ੍ਰਹਮ ਦੇ ਵਿੱਚ, ਅਕਾਲ ਪੁਰਖ ਦੇ ਵਿੱਚ ਲੀਨ ਹੋ ਜਾਂਦਾ ਹੈ ਤਾਂ ਉਦੋਂ ਇਹ ਉੱਤੇ ਵਾਲੀ ਸਾਰੀ ਅਵਸਥਾ ਬਣ ਜਾਂਦੀ ਹੈ, ਚੀਜ਼ਾਂ ਖਤਮ ਹੋ ਜਾਂਦੀਆਂ ਉਹਦੇ ਵਾਸਤੇ, ਉਹਦੇ ਧਿਆਨ ਵਿੱਚ ਰਹਿੰਦੀਆਂ ਨਹੀਂ। ਅੱਗੇ ਹੁਣ ਦੱਸ ਰਹੇ ਨੇ ਕਿ ਕਿਵੇਂ ਇਹ ਕਿਸ ਤਰੀਕੇ ਦੇ ਨਾਲ ਸੰਸਾਰ ਦੀ ਪੈਦਾਇਸ਼ ਹੋਈ ਹੈ। ਗਰੀਬ ਨਵਾਜ਼ ਜੀ ਸੱਚੇ ਪਾਤਸ਼ਾਹ ਕਹਿੰਦੇ ਜਾਂ ਤਿਸ ਭਾਣਾ ਤਾਂ ਜਗਤ ਉਪਾਇਆ। ਜਦੋਂ ਉਹਨੂੰ ਚੰਗਾ ਲੱਗਾ, ਖੁਸ਼ੀ ਆਈ, ਤਾਂ ਉਹਨੇ ਜਗਤ ਪੈਦਾ ਕਰ ਦਿੱਤਾ ਹੈ। ਬਾਝ ਕਲਾਂ ਆਡਾਣ ਰਹਾਇਆ, ਥੰਮਾਂ ਤੋਂ ਬਿਨਾਂ ਆਕਾਸ਼ ਖੜਾ ਕਰ ਦਿੱਤਾ। ਤੇ ਇਹ ਸਾਰੇ ਗ੍ਰਹਿ ਨਛੱਤਰ ਧਰਤੀ ਜਿੰਨੇ ਨੇ, ਥੰਮ ਕੋਈ ਨਹੀਂ ਸੀ ਇਹਨਾਂ ਦੇ। ਇਹਨਾਂ ਨੂੰ ਇੱਕ ਖਾਸ ਤਰ੍ਹਾਂ ਦੀ ਸ਼ਕਤੀ ਦੇ ਨਾਲ ਆਕਾਸ਼ ਦੇ ਵਿੱਚ ਇੰਨੇ ਭਾਰੇ ਗ੍ਰਹਿ ਇਹ ਸਾਰੇ ਉੱਡਣ ਲਾ ਦਿੱਤੇ ਮਹਾਰਾਜ ਗਰੀਬ ਨਵਾਜ ਅਕਾਲ ਪੁਰਖ ਜੀ ਨੇ। ਫਿਰ ਕਹਿੰਦੇ ਬ੍ਰਹਮਾ ਵਿਸ਼ਨ ਮਹੇਸ਼ ਉਪਾਏ ਮਾਇਆ ਮੋਹ ਵਧਾਏਂਦਾ। ਇਹ ਤਿੰਨ ਦੇਵਤੇ ਸੱਚੇ ਪਾਤਸ਼ਾਹ ਨੇ ਪੈਦਾ ਕੀਤੇ, ਬ੍ਰਹਮਾ ਵਿਸ਼ਨੂੰ ਤੇ ਸ਼ਿਵ, ਤੇ ਤਿੰਨ ਹੀ ਗੁਣ ਪੈਦਾ ਕੀਤੇ ਬੰਦੇ ਦੇ ਮਨ ਦੇ ਅੰਦਰ। ਉਹਦੇ ਵਿੱਚ ਇੱਕ ਹੈ ਸਤੋ, ਰਜੋ ਤੇ ਤਮੋ ਗੁਣ। ਸੂਖਮ ਤੌਰ ਤੇ ਇਹ ਤਿੰਨ ਦੇਵਤੇ ਇਸ ਤਰ੍ਹਾਂ ਤਿੰਨ ਗੁਣਾਂ ਦਾ ਰੂਪ ਇਹਨਾਂ ਦਾ ਬਣਾਇਆ ਹੈ। ਤਾਂ ਇਹਦੇ ਨਾਲ ਮਾਇਆ ਦਾ ਮੋਹ ਵਧਿਆ ਬੰਦੇ ਦੇ ਅੰਦਰ, ਤੇ ਮਾਇਆ ਦੀ ਮਮਤਾ ਵਧੀ ਆ, ਤੇ ਹੋਰ ਕਈ ਇਸ ਤਰ੍ਹਾਂ ਦੀਆਂ ਗੱਲਾਂ ਵੱਧ ਗਈਆਂ ਜਿਹੜੀਆਂ ਇਹਨੂੰ ਦੁਖੀ ਕਰਦੀਆਂ ਹਨ ਜਾਂ ਅਕਾਲ ਪੁਰਖ ਤੋਂ ਦੂਰ ਕਰਦੀਆਂ ਹਨ। ਵਿਰਲੇ ਕਉ ਗੁਰ ਸ਼ਬਦ ਸੁਣਾਇਆ। ਇਹ ਉਹਦੀ ਖੇਡ ਆ ਵੀ ਕਿਸੇ ਵਿਰਲੇ ਵਿਰਲੇ ਨੂੰ ਗੁਰੂ ਕਾ ਸ਼ਬਦ ਜਿਹੜਾ ਉਹ ਗੁਰੂ ਦੇ ਰਾਹੀਂ ਗੁਰੂ ਦਾ ਰੂਪ ਧਾਰਨ ਕਰਕੇ ਸੁਣਾਇਆ ਹੈ, ਉਹ ਗਿਆਨ ਦਿੱਤਾ ਹੈ ਜਿਹੜਾ ਅਕਾਲ ਪੁਰਖ ਨੇ ਆਪਣਾ। ਕਰ ਕਰ ਦੇਖੈ ਹੁਕਮ ਸੁਭਾਇਆ। ਇਸ ਤਰ੍ਹਾਂ ਬਣਾ ਬਣਾ ਕੇ ਆਪਣੀ ਸ੍ਰਿਸ਼ਟੀ ਨੂੰ ਜਿਹੜਾ ਜਿੰਨਾ ਪਦਾਰਥ ਹੈ ਇਹ ਵੇਖ ਕੇ ਸਾਰਾ ਹੁਕਮ ਦੇ ਨਾਲ ਸਬਾਇਆ, ਹੁਕਮ ਦੇ ਰਾਹੀਂ ਸਾਰਾ ਕੁਝ ਅਕਾਲ ਪੁਰਖ ਨੇ ਪੈਦਾ ਕੀਤਾ ਇਹਨੂੰ। ਖੰਡ ਬ੍ਰਹਮੰਡ ਪਤਾਲ ਅਰੰਭੇ, ਕਈ ਖੰਡ ਬ੍ਰਹਮੰਡ ਕਿੰਨੇ ਪਤਾਲ ਇਹ ਅਰੰਭੇ ਸ਼ੁਰੂ ਕੀਤੇ, ਇਹਨਾਂ ਦੀ ਪੈਦਾਇਸ਼ ਸ਼ੁਰੂ ਕੀਤੀ, ਇਹ ਸਾਰੀ ਰਚਨਾ ਸ਼ੁਰੂ ਕੀਤੀ ਹੈ। ਗੁਪਤੋਂ ਪ੍ਰਗਟੀ ਆਏਂਦਾ, ਜਿਹੜਾ ਗੁਪਤ ਸੀ ਵਾਹਿਗੁਰੂ ਉਹ ਪ੍ਰਗਟ ਹੋ ਗਿਆ ਹੈ। ਆ ਜੋ ਕੁਝ ਦਿਸ ਰਿਹਾ ਹੈ, ਇਹ ਨਜ਼ਰ ਆ ਰਿਹਾ ਕੀ ਹੈ? ਅਕਾਲ ਪੁਰਖ ਦਾ ਸਰੂਪ ਹੀ ਪ੍ਰਗਟ ਹੋਇਆ ਹੈ। ਆਪ ਉਹ ਗੁਪਤ ਰੂਪ ਵਿੱਚ ਸਾਰੇ ਜੀਵਾਂ ਦੇ ਅੰਦਰ ਜੜ ਰੂਪ ਵਿੱਚ ਬੈਠਾ ਹੋਇਆ ਹੈ, ਔਰ ਬਾਹਰਲੀ ਸਾਰੀ ਸ੍ਰਿਸ਼ਟੀ ਜਿਹੜੀ ਨਜ਼ਰ ਆ ਰਹੀ ਹੈ ਇਹ ਉਹਨੇ ਪ੍ਰਗਟ ਕਰ ਦਿੱਤੀ ਮਹਾਰਾਜ ਗਰੀਬ ਨਵਾਜ ਨੇ। ਹਜ਼ੂਰ ਕਹਿੰਦੇ ਤਾਂ ਕਾ ਅੰਤ ਨ ਜਾਣੈ ਕੋਈ। ਫਿਰ ਮਹਾਰਾਜ ਹੋਰ ਕੋਈ ਬੰਦਾ ਹੁੰਦਾ ਨਾ, ਆ ਮਾੜਾ ਮੋਟਾ ਸਾਡੇ ਵਰਗਾ ਵਿਦਵਾਨ ਹੁੰਦਾ, ਉਹ ਕਹਿੰਦਾ ਮੈਂ ਤਾਂ ਵੇਖੋ ਕਿੰਨੇ ਯੁੱਗ ਪਿੱਛੇ ਜਾ ਕੇ ਸਾਰਾ ਕੁਝ ਵੇਖ ਲਿਆ। ਆ ਨਕਲੀ ਗੁਰੂ ਹੁੰਦਾ ਕੋਈ ਠੱਗ, ਉਹਨੇ ਕਹਿਣਾ ਸੀ ਮੈਂ ਪਿੱਛੇ ਅੱਗੇ ਸਾਰਾ ਕੁਝ ਜਾਣਨਾ, ਜਾਣਦਾ ਭਾਵੇਂ ਕੱਖ ਵੀ ਨਾ ਹੋਵੇ। ਆ ਬੜੇ ਬਣੇ ਸੀ, ਪਤਾ ਉਦੋਂ ਲੱਗਾ ਜਦੋਂ ਗੱਡੀ ਚੜ੍ਹ ਗਏ, ਪਤਾ ਹੀ ਨਹੀਂ ਲੱਗਾ। ਕਹਿੰਦੇ ਸੀ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਇਸ ਤਰ੍ਹਾਂ ਦੇ। ਪਰ ਵੇਖੋ ਗੁਰੂ ਨਾਨਕ ਸਾਹਿਬ ਜੀ ਦੀ ਨਿਮਰਤਾ, ਉਹ ਮਹਾਰਾਜ ਨੇ ਇੰਨਾ ਕੁਝ ਜਾਣ ਲਿਆ, ਫਿਰ ਵੀ ਕਹਿੰਦੇ ਉਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਇੱਥੋਂ ਸਾਨੂੰ ਫੁਕਰੀਆਂ ਮਾਰਨ ਵਾਲੇ ਵਿਦਵਾਨਾਂ ਨੂੰ ਥੋੜ੍ਹੀ ਜਿਹੀ ਅਕਲ ਆਉਣੀ ਚਾਹੀਦੀ ਹੈ ਵੀ ਜਿਹਨੇ ਇੰਨਾ ਕੁਝ ਵੇਖ ਵੀ ਲਿਆ ਹੈ ਗੁਰੂ ਨਾਨਕ ਸਾਹਿਬ ਨੇ, ਉਹ ਵੀ ਕਹਿ ਰਿਹਾ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਅਤੇ ਤੁਸੀਂ ਅੱਜ ਲੈ ਕੇ ਫੀਤਾ ਲੈ ਕੇ ਗੁਰੂ ਨਾਨਕ ਸਾਹਿਬ ਇੰਨੇ ਮੀਲ ਤੁਰੇ ਜੀ, ਗੁਰੂ ਨਾਨਕ ਸਾਹਿਬ ਨੇ ਆਹ ਕੀਤਾ ਜੀ। ਮਹਾਰਾਜ ਨੂੰ ਤੁਸੀਂ ਇੱਕ ਸਕੂਲ ਦਾ ਇੱਕ ਇਸ ਤਰ੍ਹਾਂ ਦਾ ਆਮ ਅਧਿਆਪਕ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋ ਲੋਕਾਂ ਨੂੰ ਵੀ ਜਿਵੇਂ ਉਹ ਅਧਿਆਪਕ ਦਾ ਜੀਵਨ ਹੁੰਦਾ ਹੈ। ਅਧਿਆਪਕ ਹੋਰ ਚੀਜ਼ ਹੈ, ਗੁਰੂ ਹੋਰ ਚੀਜ਼ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਤ ਨਹੀਂ ਲੱਭਿਆ ਜਾ ਸਕਦਾ ਉਹਦਾ। ਪੂਰੇ ਗੁਰ ਤੇ ਸੋਝੀ ਹੋਈ, ਪੂਰੇ ਗੁਰੂ ਤੋਂ, ਗੁਰੂ ਗ੍ਰੰਥ ਸਾਹਿਬ ਜੀ ਤੋਂ, ਪੰਜ ਪਿਆਰਿਆਂ ਤੋਂ, 10 ਪਾਤਸ਼ਾਹੀਆਂ ਤੋਂ ਗਿਆਨ ਲੈ ਕੇ ਇਹਦੀ ਸੋਝੀ ਹੁੰਦੀ ਹੈ ਗੁਰਮੁਖ ਪਿਆਰਿਆਂ ਨੂੰ। ਨਾਨਕ ਸਾਚ ਰਤੇ ਬਿਸਮਾਦੀ, ਬਿਸਮ ਭਏ ਗੁਣ ਗਾਇਂਦਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵਾਹਿਗੁਰੂ ਦੇ ਪਿਆਰੇ ਸੱਚੇ ਨਾਮ ਦੇ ਵਿੱਚ ਰੰਗੇ ਗਏ ਔਰ ਵਿਸਮਾਦ ਆਨੰਦਿਤ ਹੋ ਗਏ ਹਨ ਗੁਰੂ ਤੋਂ ਬਖਸ਼ਿਸ਼ ਪ੍ਰਾਪਤ ਕਰਕੇ। ਔਰ ਵਿਸਮਾਦ ਆਨੰਦਿਤ, ਵਿਸਮਾਦ ਅਰਥ ਦਾ ਸ਼ਬਦ ਦਾ ਅਰਥ ਹੈ ਉਸ ਚੀਜ਼ ਨੂੰ ਵੇਖ ਲੈਣਾ ਜਿਹੜੀ ਪਹਿਲਾਂ ਕਦੀ ਨਹੀਂ ਸੀ ਵੇਖੀ ਔਰ ਜਿਹੜੀ ਆਮ ਲੋਕ ਨਹੀਂ ਵੇਖਦੇ। ਇਹ ਵਿਸਮਾਦ ਅਵਸਥਾ ਹੈ। ਇਹਦੇ ਵਿੱਚ ਗੁਣ ਗਾਉਂਦੇ ਹਨ ਅਕਾਲ ਪੁਰਖ ਦੇ ਪਿਆਰੇ ਜਿਹੜੇ ਇਸ ਤਰ੍ਹਾਂ ਪਹੁੰਚ ਜਾਂਦੇ ਹਨ ਉਹਦੇ ਦਰ ਘਰ ਤੱਕ। ਸੋ ਇਹਦੇ ਵਿੱਚ ਮਹਾਰਾਜ ਨੇ ਸ੍ਰਿਸ਼ਟੀ ਦੀ ਪੈਦਾਇਸ਼, ਉਹਦੇ ਤੋਂ ਪਹਿਲਾਂ ਕੀ ਸੀ ਔਰ ਗੁਰਮੁਖ ਕਿਵੇਂ ਵਿਚਰਦਾ ਹੈ, ਕਿਵੇਂ ਗੁਰੂ ਦੇ ਰਾਹੀਂ ਉਹਦੇ ਵਿੱਚ ਪ੍ਰਾਪਤੀ ਕਰਦਾ ਹੈ, ਸਾਰੀਆਂ ਗੱਲਾਂ ਦੱਸੀਆਂ ਹਨ। ਸੋ ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।